ਖੇਡਾਂ ਬਾਸਕਟਬਾਲ ਅਤੇ ਤਾਈਕਵਾਂਡੋ ਨੂੰ ਸ਼ੁਰੂ ਕਰਨ ਦਾ ਐਲਾਨ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਖਿਡਾਰੀ ਇਹਨਾਂ ਖੇਡਾਂ ਦੇ ਵਿੱਚ ਪੂਰੀ ਮਿਹਨਤ, ਇਮਾਨਦਾਰੀ ਅਤੇ ਲਗਨ ਨਾਲ ਭਾਗ ਲਵੋਗੇ ਤੇ ਪੰਜਾਬ ਦਾ ਨਾਮ ਖੇਡਾਂ ਦੇ ਖੇਤਰ ਵਿੱਚ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਰੌਸ਼ਨ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਨੂੰ ਇੱਥੇ ਆਉਣ ਤੇ ਫਰੀਦਕੋਟ ਨਿਵਾਸੀਆਂ ਵੱਲੋਂ ਔਰ ਆਪਣੇ ਵੱਲੋਂ, ਕਿਉਂਕਿ ਮੈਂ ਖੁਦ ਬਾਸਕਟਬਾਲ ਦਾ ਪਲੇਅਰ ਹਾਂ ਔਰ ਇਹਨਾਂ ਹੀ ਗਰਾਊਂਡਾਂ ਦੇ ਵਿੱਚੋਂ ਖੇਡ ਕੇ ਤੁਹਾਡੇ ਵਾਂਗੂ ਛੋਟੇ ਹੁੰਦੇ ਛੇਵੀਂ ਕਲਾਸ ਤੋਂ ਇਸ ਗਰਾਊਂਡ 'ਚ ਆਉਣਾ ਸ਼ੁਰੂ ਕੀਤਾ ਸੀ ਤੇ ਅੱਜ ਤੱਕ ਇਸ ਨਾਲ ਜੁੜੇ ਹਾਂ ਔਰ ਇਸ ਗਰਾਊਂਡ ਦੀ ਬਦੌਲਤ ਹੀ ਅੱਜ ਮੈਂ ਐਮਐਲਏ ਬਣਿਆ। ਇਹ ਸੱਚਾਈ ਹੈ। ਮੈਨੂੰ ਹੋਰ ਕੋਈ ਨਹੀਂ ਜਾਣਦਾ, ਮੇਰਾ ਕੋਈ ਸਿਆਸੀ ਪਿਛੋਕੜ ਨਹੀਂ। ਜੇ ਕੋਈ ਜਾਣਦਾ ਤਾਂ ਮੈਨੂੰ ਇਸ ਕਰਕੇ ਜਾਣਦੇ ਆ ਵੀ ਗੁਰਦਿੱਤ ਸਿੰਘ ਬਾਸਕਟਬਾਲ ਵਾਲਾ। ਸੋ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ, ਮਿਹਨਤ ਕਰੋ। ਕੁਦਰਤ ਕਿਸੇ ਦੀ ਮਿਹਨਤ ਦਾ ਫਲ ਆ ਜਿਹੜਾ ਉਹ ਰੱਖਦੀ ਨਹੀਂ। ਉਹ ਤੁਹਾਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹ ਤੁਹਾਨੂੰ ਜ਼ਰੂਰ ਮਿਲੂਗਾ, ਜ਼ਰੂਰ ਪ੍ਰਾਪਤ ਹੋਊਗਾ। ਚਾਹੇ ਤੁਹਾਨੂੰ ਐਜੂਕੇਸ਼ਨ ਦੇ ਰੂਪ ਵਿੱਚ ਮਿਲ ਜਾਏ, ਕਿਉਂਕਿ ਕਈ ਵਾਰੀ ਸਪੋਰਟ ਮਿਲ ਜਾਂਦੀ ਹੈ। ਜੇ ਉੱਧਰੋਂ ਨਹੀਂ ਮਿਲਦੀ, ਮੈਂ ਵੀ ਪੁਲਿਸ ਦੇ ਵਿੱਚ ਨੌਕਰੀ ਕੀਤੀ, ਉੱਥੇ ਸਪੋਰਟਸ ਕੀਤੀ, ਉੱਥੇ ਬਹੁਤੀ ਤਰੱਕੀ ਨਹੀਂ ਮਿਲੀ। ਕਈ ਬੰਦੇ ਕਹਿੰਦੇ ਵੀ ਸੀ ਕਿ ਯਾਰ ਬਾਈ, ਇੰਨਾ ਚਿਰ ਖੇਡਿਆ, ਤੈਨੂੰ ਤਰੱਕੀ ਨਹੀਂ ਮਿਲੀ, ਪਰ ਮਹਾਰਾਜ ਨੇ ਇਕੱਠੀ ਕਰਕੇ ਰੱਖੀ ਸੀ। ਅੱਜ ਮੈਂ ਡੀਜੀਪੀ ਤੋਂ ਵੀ ਉੱਤੇ ਹਾਂ। ਮੇਰੇ ਨਾਲ ਦੇ ਸਾਰੇ ਖਿਡਾਰੀ ਪੰਜਾਬ ਦੇ ਅੰਦਰ ਜਿੰਨੇ ਕੋਈ ਐਸਪੀ ਲੱਗੇ ਹੋਏ ਆ, ਐਸਐਸਪੀ ਲੱਗੇ ਹੋਏ ਆ, ਤੇ ਮੈਂ ਡੀਜੀਪੀ ਸਾਹਿਬ ਵੀ ਮੈਨੂੰ ਖੜ੍ਹੇ ਹੋ ਕੇ ਮਿਲਦੇ ਆ। ਪੰਜਾਬ ਦੇ ਚੀਫ ਸੈਕਟਰੀ ਦੇ ਬਰਾਬਰ ਇਸ ਗਰਾਊਂਡ ਦੀ ਬਦੌਲਤ ਔਰ ਮਹਾਰਾਜ ਦੀ ਕਿਰਪਾ ਦੇ ਨਾਲ ਚੀਫ ਸੈਕਟਰੀ ਦੇ ਬਰਾਬਰ ਦਾ ਰੁਤਬਾ ਮੇਰੇ ਕੋਲੇ ਹੈ। ਸੋ ਇਸ ਵਾਸਤੇ ਤੁਹਾਨੂੰ ਬੇਨਤੀ ਕਰਦਾ ਕਿ ਮਿਹਨਤ ਕਰਦੇ ਰਹੋ, ਇਮਾਨਦਾਰੀ ਨਾਲ ਮਿਹਨਤ ਕਰੋ। ਜਿਹੜਾ ਬੰਦਾ ਇਮਾਨਦਾਰੀ ਨਾਲ ਮਿਹਨਤ ਕਰਦਾ ਹੈ, ਪਰਮਾਤਮਾ ਉਹਨੂੰ ਫਲ ਦੇ ਰੂਪ ਦੇ ਵਿੱਚ ਕੋਈ ਨਾ ਕੋਈ ਜਿਹੜਾ ਮਾਣ ਹੈ, ਸਨਮਾਨ ਜ਼ਰੂਰ ਦਿੰਦਾ ਹੈ। ਸੋ ਇੰਨੀ ਹੀ ਬੇਨਤੀ ਕਰਦਾ, ਜਿੰਨੇ ਖਿਡਾਰੀ ਸਾਹਿਬਾਨ ਆਏ ਆ, ਕੋਚ ਸਾਹਿਬਾਨ ਆਏ ਆ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਇੱਥੇ ਚੰਗੀ ਗੇਮ ਦਾ ਮੁਜ਼ਾਹਰਾ ਕਰਨ। ਸਾਡੇ ਵੱਲੋਂ ਸਾਡੇ ਜਿੰਨੇ ਵੀ ਅਧਿਕਾਰੀ ਸਾਹਿਬਾਨ ਆ, ਕੋਸ਼ਿਸ਼ ਕਰਨਗੇ ਤੁਹਾਨੂੰ ਵਧੀਆ ਤੋਂ ਵਧੀਆ ਰਹਿਣ ਦਾ ਪ੍ਰਬੰਧ, ਖਾਣੇ ਦਾ ਪ੍ਰਬੰਧ, ਜੋ ਵੀ ਅਸੀਂ ਪ੍ਰਬੰਧ ਕਰ ਸਕਦੇ ਹਾਂ, ਅਸੀਂ ਚੰਗੇ ਪ੍ਰਬੰਧ ਕਰਕੇ ਤੁਹਾਡੀ ਸੇਵਾ ਕਰਨ ਦਾ ਜਿਹੜਾ ਸੁਭਾਗ ਪ੍ਰਾਪਤ ਹੋਊਗਾ। ਮੈਂ ਅੱਜ ਸਿਰਫ ਉਦਘਾਟਨ ਕਰਨ ਲਈ ਨਹੀਂ ਆਇਆ, ਮੈਂ ਤੁਹਾਡੇ ਵਿੱਚ ਹੀ ਰਹੂੰਗਾ ਔਰ ਤੁਹਾਨੂੰ ਮਿਲਦਾ ਵੀ ਰਹੂੰਗਾ ਸ਼ਾਮ ਸਵੇਰੇ, ਕਿਉਂਕਿ ਮੇਰਾ ਵੀ ਦਿਲ ਇੱਥੇ ਹੀ ਲੱਗਦਾ। ਚਾਹੇ ਵੱਡੇ ਵੱਡੇ ਪ੍ਰੋਗਰਾਮਾਂ ਤੇ ਜਾਣ ਦਾ ਮੌਕਾ ਮਿਲਦਾ, ਪਰ ਜਿਹੜਾ ਆਨੰਦ ਹੈ ਇਸ ਗਰਾਊਂਡ 'ਚ ਬੈਠ ਕੇ ਮਿਲਦਾ, ਉਹ ਕਿਤੇ ਨਹੀਂ ਮਿਲਦਾ। ਸੋ ਅੱਜ ਇੱਥੇ ਆਉਣ ਤੇ ਫਿਰ ਤੋਂ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦਿੱਤ ਸਿੰਘ ਜੀ ਸੇਖੋਂ, ਉਹਨਾਂ ਨੇ ਇਸ ਤੋਂ ਵੱਡੀ ਲਾਈਵ ਉਦਾਹਰਨ ਕੀ ਹੋ ਸਕਦੀ ਹੈ, ਤੁਹਾਨੂੰ ਦੱਸਿਆ ਹੈ ਕਿ ਇਸ ਮੈਦਾਨ ਦੇ ਵਿੱਚ ਕੀਤੀ ਹੋਈ ਮਿਹਨਤ ਰੰਗ ਲਿਆਈ ਔਰ ਉਹ ਐਮਐਲਏ ਬਣ ਕੇ ਅੱਜ ਸੇਵਾ ਕਰ ਰਹੇ ਨੇ। ਸੋ ਤੁਸੀਂ ਵੀ ਖੇਡਾਂ ਦੇ ਖੇਤਰ ਦੇ ਵਿੱਚ ਨਿਰੰਤਰ ਮਿਹਨਤ ਕਰਨੀ ਹੈ ਔਰ ਮਿਹਨਤ ਕਰਕੇ ਪਾਲਪ੍ਰੀਤ ਸਿੰਘ ਜੀ ਬਰਾੜ ਸਾਹਿਬ, ਬਹੁਤ ਹੀ ਖੂਬਸੂਰਤ ਮੈਚ ਆਪ ਸਭ ਦੀ ਸੇਵਾ ਦੇ ਵਿੱਚ ਖੇਡ ਰਹੀਆਂ ਨੇ ਖੇਡਾਂ ਵਤਨ ਪੰਜਾਬ ਦੀਆਂ, ਤੀਜਾ ਸੀਜ਼ਨ ਔਰ ਰਾਜ ਪੱਧਰੀ ਖੇਡਾਂ ਜੋ 14 ਤਰੀਕ ਤੱਕ ਬਾਬਾ ਫਰੀਦ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਾਮ ਹੈ ਸਾਡੇ ਫਰੀਦਕੋਟ ਦੇ ਲਈ, ਉਹਨਾਂ ਨੂੰ ਵੀ ਜੀ ਆਇਆਂ। ਰਜਿੰਦਰ ਦਾਸ ਜੀ ਰਿੰਕੂ ਸਾਹਿਬ, ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਦੇ ਮੰਚ ਤੋਂ ਨਿਰੰਤਰ ਬਾਬਾ ਨਹੀਂ ਹੋਏਗੀ। ਜਿੰਨੇ ਵੀ ਮਹਿਮਾਨ ਆਏ ਨੇ, ਸਭ ਨੂੰ ਬੈਚ ਲਾਉਣ ਦੀ ਰਸਮ ਅਦਾ ਕੀਤੀ ਜਾਏਗੀ। ਸੋ ਕੋਈ ਵੀ ਸਾਡੀ ਕਮੀ ਪੇਸ਼ੀ ਹੋਵੇ, ਬਹੁਤ ਮਿਹਰਬਾਨੀ। ਬੈਚ ਲਾਉਣ ਦੀ ਜੋ ਰਸਮ ਹੈ, ਅਦਾ ਕਰੋ ਜੀ। ਮਾਣ ਹਾਸਲ ਹੈ। ਮਾਨਯੋਗ ਸਰਦਾਰ ਹਰਬੰਸ ਸਿੰਘ ਜੀ, ਖੇਡਾਂ ਦੇ ਖੇਤਰ ਦਾ ਮਾਣ, ਸਾਡੇ ਦੇਸ਼ ਦਾ ਮਾਣ ਔਰ ਬਹੁਤ ਹੀ ਉੱਚ ਕੋਟੀ ਦੇ ਅੰਪਾਇਰਾਂ ਦੇ ਵਿੱਚ।
Girls, under 20 girls, जितने भी गर्ल्स हैं, उनके मैच दूसरे हॉल में होंगे, जो सामने हॉल है। प्लीज कोचेस को रिक्वेस्ट है, अंडर 20 गर्ल्स।
Versus Arshdeep SAS Nagar Red Jersey green jersey in arena number 1 of the next to next round.
Shri Muktsar Sahib ਔਰ ਮਾਨਸਾ ਦੀਆਂ ਟੀਮਾਂ ਨੂੰ ਸੇਖੋਂ ਸਾਹਿਬ ਮਿਲ ਕੇ ਆਸ਼ੀਰਵਾਦ ਦਿੰਦੇ ਹੋਏ, ਇਹ ਬੇਟੀਆਂ ਅੰਦਰ ਮਿਹਨਤ ਕਰਨੀ ਹੈ, ਕਿਉਂਕਿ ਕਹਿੰਦੇ ਸੁੱਕ ਰਹੀ ਟਾਹਣੀ ਤੇ ਜਦ ਬੂਰ ਆਉਂਦਾ ਹੈ, ਝੂਮ ਉੱਠਦੀ ਜ਼ਿੰਦਗੀ ਸਰੂਰ ਆਉਂਦਾ ਹੈ। ਜ਼ਿੰਦਗੀ ਨੂੰ ਜਿਉਣ ਯੋਗ ਕਰਦੀਆਂ ਨੇ ਮਿਹਨਤਾਂ ਤੇ ਕਿਰਤ ਸਦਕਾ ਚਿਹਰਿਆਂ ਤੇ ਨੂਰ ਆਉਂਦਾ ਹੈ। ਬਾਬਾ ਫਰੀਦ ਸਾਹਿਬ ਤੁਹਾਡੇ ਤੇ ਕਿਰਪਾ। ਤੇ ਮੈਂ ਦੱਸਣਾ ਚਾਹੁੰਦਾ ਕਿ 14 ਦਸੰਬਰ ਤੱਕ ਚੱਲਣ ਵਾਲੇ ਇਸ ਟੂਰਨਾਮੈਂਟ ਦੇ ਵਿੱਚ 3000 ਤੋਂ ਵੱਧ ਬੇਟੇ ਬੇਟੀਆਂ ਆਪਣੀ ਖੇਡ ਪ੍ਰਤਿਭਾ ਦਾ ਮੁਜ਼ਾਹਰਾ ਕਰਨਗੇ। ਸੋ ਬਾਬਾ ਫਰੀਦ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਤੁਹਾਡਾ ਸੇਖੋਂ ਸਾਹਿਬ ਨੇ ਸਵਾਗਤ ਕੀਤਾ ਹੈ ਔਰ ਤੁਹਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਰਲ ਮਿਲ ਕੇ ਵਧੀਆ ਤੋਂ ਵਧੀਆ ਮਾਹੌਲ ਪ੍ਰਦਾਨ। ਸਿੰਘ ਜੀ ਗਿੱਲ, ਸਾਡੇ ਬਹੁਤ ਹੀ ਪਿਆਰੇ ਵੀਰ, ਵੱਡੇ ਕਬੂਲ ਕਰਨ ਦੀ ਕਿਰਪਾਲਤਾ ਕਰਨ। ਚੱਲਣਗੇ ਜਸਪਾਲ ਸਿੰਘ ਜੀ ਕੋਚ ਸਾਹਿਬ, ਸੰਧੂ ਸਾਹਿਬ। ਮੈਡਮ ਨੂੰ ਬੇਨਤੀ ਕਰਦਾ, ਮੈਡਮ ਜੀ ਤੁਸੀਂ ਵੀ ਨਾਲ ਆ ਜਾਓ, ਕਿਉਂਕਿ ਕਦੇ ਤੁਸੀਂ ਕਿਹਾ ਹੋਊਗਾ ਵੀ ਟਿਕਟਾਂ ਦੋ ਦਿੰਦੇ ਨੇ, ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਸੋ ਐਸੇ ਸਰਬਜੀਤ ਇਸੇ ਜਿਨ੍ਹਾਂ ਨੇ ਜਸ ਪ੍ਰਾਪਤ ਕੀਤਾ ਇਸ ਖੇਡ ਦੇ ਵਿੱਚ ਬੜੀਆਂ।
ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਸੋਚ ਹੈ ਕਿ ਪੰਜਾਬ ਦਾ ਹਰ ਬੱਚਾ ਜਿਹੜਾ ਉਹ ਗਰਾਊਂਡਾਂ ਦੇ ਵਿੱਚ ਆਵੇ, ਗਰਾਊਂਡਾਂ ਵਿੱਚ ਆ ਕੇ ਆਪਦੀ ਜਿਹੜੀ ਪ੍ਰਮਾਤਮਾ ਨੇ ਉਹਨੂੰ ਦਾਤ ਦਿੱਤੀ ਹੈ, ਉਹ ਆਪਦੀ ਦਾਤ ਦਾ ਜਿਹੜਾ ਮੁਜ਼ਾਹਰਾ ਕਰੇ, ਆਪਣਾ, ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਂ, ਭਾਰਤ ਦਾ ਨਾਂ ਦੁਨੀਆ ਦੇ ਵਿੱਚ ਰੌਸ਼ਨ ਕਰੇ। ਇਹ ਸਾਡਾ ਜਿਹੜਾ ਸੁਪਨਾ ਹੈ। ਔਰ ਸਾਡੀ ਇਹ ਵੀ ਸੋਚ ਹੈ ਕਿ ਅਸੀਂ ਹਸਪਤਾਲਾਂ ਦੀ ਜਿਹੜੀ ਭੀੜ ਹੈ ਉਹ ਘਟਾ ਕੇ ਗਰਾਊਂਡਾਂ ਦੀ ਭੀੜ ਵਧਾਉਣੀ ਹੈ। ਸੋ ਇਸ ਨੂੰ ਲੈ ਕੇ ਅੱਜ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਇੱਥੇ ਸ਼ੁਰੂ ਹੋਇਆ ਹੈ ਬਾਸਕਟਬਾਲ ਦਾ ਸੀਜ਼ਨ 3, ਇਹ 'ਚ 2000 ਜਿਹੜੇ ਖਿਡਾਰੀ ਉਹ ਬਾਸਕਟਬਾਲ ਦੇ ਵਿੱਚ ਔਰ 800 ਖਿਡਾਰੀ ਜਿਹੜੇ ਤਾਈਕਵਾਂਡੋ ਦੇ ਵਿੱਚ ਇੱਥੇ ਆ ਕੇ ਆਪਦੇ ਜਿਹੜਾ ਗੇਮ ਦਾ ਮੁਜ਼ਾਹਰਾ ਕਰਨਗੇ। ਔਰ ਇੱਥੇ ਟੀਮਾਂ ਜਿਹੜੀਆਂ ਜਿੱਤ ਕੇ ਜਾਣਗੀਆਂ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਔਰ ਜਿਹੜੇ ਹਾਰਨਗੇ ਉਹਨਾਂ ਨੂੰ ਵੀ ਇਹ ਕਹਿਣਾ ਕਿ ਜਿਹੜਾ ਗੇਮ ਦਾ ਨਿਯਮ ਹੀ ਜਿੱਤ ਤੇ ਹਾਰ ਹੈ। ਸੋ ਹਾਰਨ ਤੋਂ ਬਾਅਦ ਘਬਰਾਉਣਾ ਨਹੀਂ, ਮਿਹਨਤ ਕਰਨੀ, ਅਗਲੇ ਸਾਲ ਤੁਹਾਨੂੰ ਵੀ ਮੌਕਾ ਮਿਲੂਗਾ। ਔਰ ਜਿਹੜੇ ਖਿਡਾਰੀ ਇੱਥੋਂ ਜਿੱਤ ਕੇ ਜਾਣਗੇ, ਉਹਨਾਂ ਨੂੰ ਸਰਕਾਰ ਵੱਲੋਂ ਨਗਦ ਇਨਾਮ ਤੇ ਹੋਰ ਵੀ ਜਿਹੜਾ ਮਾਣ ਸਨਮਾਨ ਦਿੱਤਾ ਜਾਊਗਾ। ਉਹਦੇ ਲਈ ਜਿਹੜਾ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦਾ ਧੰਨਵਾਦ ਕਰਦਾ।